ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਸ਼ਹਿਰ ਸੁਨਾਮ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤੁਹਾਨੂੰ ਘਰੇਲੂ ਤੋਕੜ ਗੱਭਣ ਝੋਟੀ ਦਿਖਾਉਣੀ ਹੈਗੀ। ਦੁੱਧ ਦੋਸਤੋ ਇਸ ਟਾਈਮ ਵੀ ਚੰਗਾ ਪਾਈ ਜਾਂਦੀ ਹੈਗੀ, ਸਾਢੇ ਕੁ ਤਿੰਨ ਮਹੀਨਿਆਂ ਦੀ ਗੱਭ ਹੋ ਚੁੱਕੀ ਹੈਗੀ। ਤੇ ਬਾਕੀ ਦੀ ਜੋ ਇਹਦੀ ਜਾਣਕਾਰੀ ਹੈ ਦੋਸਤੋ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਵੀਰ ਮੇਰਾ ਨਾਮ ਸੰਦੀਪ ਸਿੰਘ।
ਠੀਕ ਹੈ ਸੰਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੇ ਵਿੱਚ ਆਪਾਂ ਇੱਕ ਤੋਕੜ ਗੱਭਣ ਝੋਟੀ ਦਿਖਾਉਣੀ ਹੈਗੀ।
ਹਾਂਜੀ।
ਇਹਦੇ ਬਾਰੇ ਬਾਈ ਦੱਸੋ ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ ਵੀਰੇ।
ਠੀਕ ਹੈ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਹੈਗੀ।
ਹਾਂਜੀ।
ਤੇ ਬਾਈ ਹੁਣ ਇਹਦੇ ਥੱਲੇ ਸਾਢੇ ਤਿੰਨ ਮਹੀਨੇ ਦੀ ਗੱਭਣ ਥੱਲੇ ਕਿੰਨਾ ਦੁੱਧ ਨੈਟ ਤਿਆਰ ਹੋਣਾ?
ਇਹ ਥੱਲੇ ਸੱਤ ਕਿਲੋ ਦੁੱਧ ਹੈ ਜੀ।
ਸੱਤ ਕਿਲੋ ਦੁੱਧ ਤਿਆਰ ਹੈਗਾ।
ਹਾਂਜੀ।
ਤੇ ਬਾਈ ਸਾਨੂੰ ਇਹਦੇ ਤਾਜੀ ਬਾਰੇ ਦੱਸੋ, ਤਾਜੀ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਇਹ?
ਇਹ ਥੱਲੇ ਹੋਊਗਾ ਵੀਰੇ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਕਿਲੋ ਦੁੱਧ ਪਾ ਦਿੰਦੀ ਹੈ ਤਾਜੀ।
ਹਾਂਜੀ।
ਤੇ ਬਾਈ ਅੱਜ ਦਾ ਜੋ ਆਪਾਂ ਰੇਟ ਇਹਦਾ ਕਿੰਨਾ ਰੱਖਾਂਗੇ?
ਇਹਦਾ ਰੇਟ ਵੀਰੇ ਪਚਵੰਜਾ ਹਜ਼ਾਰ ਰੁਪਏ ਜੀ।
ਪਚਵੰਜਾ ਹਜ਼ਾਰ ਰੁਪਇਆ ਰੇਟ ਹੈਗਾ।
ਹਾਂਜੀ।
ਠੀਕ ਹੈ, ਤੇ ਬੱਚਾ ਹੈਗਾ ਬਈ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਜੀ।
ਠੀਕ ਹੈ, ਮਿਲਦੀ ਬਈ ਇਹ ਕਿਵੇਂ ਹੈਗੀ?
ਪਹਾੜੇ ਤੇ ਮਿਲਦੀ ਜੀ।
ਪਹਾੜੇ ਤੇ ਦੋਨੇ ਟਾਈਮ ਮਿਲਦੀ ਹੈ, ਖੁਸ਼ ਹੋ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਖੋਲ ਲਿਓ ਬਈ ਉਹਨੂੰ। ਦੋਸਤੋ ਪਹਾੜੇ ਤੇ ਦੋ ਟਾਈਮ ਮਿਲਦੀ ਹੈ ਕਿ ਬੱਚਾ ਨਾਲ ਹੈ ਨਹੀਂਗਾ। ਪਿੱਛੋਂ ਤੁਸੀਂ ਹਵਾਨਾ ਚੈੱਕ ਕਰ ਲਓ, ਤੁਰਦੀ ਤੁਹਾਨੂੰ ਦਿਖਾ ਦਿੰਦੇ ਆ, ਬਾਕੀ ਬੰਨ ਕੇ ਵੀ ਤੁਹਾਨੂੰ ਦਿਖਾ ਦੇਣੀ ਹੈਗੀ। ਤੀਜੇ ਸੂਏ ਵਾਸਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ। ਤੁਸੀਂ ਆਪਦਾ ਡਾਕਟਰ ਵੀਰ ਨਾਲ ਲਿਆ ਕੇ ਆਪਦੀ ਫੁੱਲ ਤਸੱਲੀ ਕਰਕੇ ਫਿਰ ਲਿਜਾ ਸਕਦੇ ਹੋਗੇ। ਬਾਕੀ ਤੁਰਦੀ ਨੂੰ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਕੱਦ ਕਾਠ ਦੋਸਤੋ ਮੀਡੀਅਮ ਹੈਗਾ, ਕੋਈ ਬਾਹਲੀ ਵੱਡੀ ਵੀ ਨਹੀਂ, ਕੋਈ ਬਾਹਲੀ ਛੋਟੀ ਵੀ ਨਹੀਂ, ਵਜਨ ਠੀਕ ਹੈ। ਬਾਕੀ ਪਿੱਛੋਂ ਹਵਾਨਾ ਤੁਹਾਨੂੰ ਦਿਖਾ ਦਿੰਦਾ, ਹਵਾਨਾ ਜਿੱਦਾਂ ਦਾ ਇਸ ਟਾਈਮ ਦਿਖਾ ਰਹੀ ਹੈ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ। ਦੋ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਹੈਗੀ, ਬੱਚਾ ਨਾਲ ਹੈ ਨਹੀਂ। ਬਾਕੀ ਸਿੰਗ ਕੁੰਡਾ ਹੈਗਾ, ਸਟਰਕਚਰ ਜਿੱਦਾਂ ਦਾ ਹੈਗਾ ਵੀਡੀਓ 'ਚ ਤੁਸੀਂ ਕਲੀਅਰ ਦੇਖ ਸਕਦੇ ਹੋਗੇ। ਪਚਵੰਜਾ ਹਜ਼ਾਰ ਦੋਸਤੋ ਰੇਟ ਹੈਗਾ ਇਹਦਾ, ਤੇ ਬਾਕੀ ਮੌਕੇ ਤੇ ਬਾਈ ਨੇ ਤੁਹਾਡਾ ਮਾਨਤਾਨ ਜ਼ਰੂਰ ਕਰਨਾ ਹੈਗਾ। ਸੋ ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।